ਫਤਿਹਗੜ ਚੂੜੀਆਂ ਦੇ ਸੰਗਤਪੁਰਾ ਰੋਡ ਵਿਖੇ ਸਥਿਤ ਸੰਤ ਸੇਵਕ ਹਸਪਤਾਲ ਵਿਖੇ ਹੱਡੀਆਂ ਦੇ ਮਰੀਜ਼ਾਂ ਲਈ ਵਿਸ਼ੇਸ਼ ਤੌਰ ਤੇ ਮੁਫਤ ਕੈਂਪ ਲਗਾਇਆ ਗਿਆ, ਜਿਸ ਵਿੱਚ ਹੱਡੀਆਂ ਦੇ ਮਾਹਰ ਡਾਕਟਰ ਪਰਮਜੀਤ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਵੱਲੋਂ ਹੱਡੀਆਂ ਦੇ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਸੰਤ ਸੇਵਕ ਹਸਪਤਾਲ ਦੇ ਐਮਡੀ ਡਾਕਟਰ ਰਾਜਵੀਰ ਸਿੰਘ ਤੇ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਹਸਪਤਾਲ ਵਿੱਚ ਹਫ਼ਤੇ 'ਚ ਦੋ ਵਾਰ ਹੱਡੀਆਂ ਦੇ ਮਾਹਰ ਡਾਕਟਰ ਪਰਮਜੀਤ ਸਿੰਘ ਆਉਂਦੇ ਨੇ ਅਤੇ ਉਹਨਾਂ ਵੱਲੋਂ ਹੱਡੀਆਂ ਦੇ ਮਰੀਜ਼ਾਂ ਦਾ ਚੈੱਕਅਪ ਕੀਤਾ ਜਾਂਦਾ ਹੈ ਅਤੇ ਵੱਖ-ਵੱਖ ਤਕਨੀਕਾਂ ਦੇ ਹੱਡੀਆਂ ਦੇ ਆਪਰੇਸ਼ਨ ਵੀ ਕੀਤੇ ਜਾਂਦੇ ਹਨ।
ਹਾਂਜੀ, ਅੱਜ ਤੁਹਾਡੇ ਵੱਲੋਂ ਸੰਤ ਸੇਵਕ ਵਿਖੇ ਹੱਡੀਆਂ ਦਾ ਕੈਂਪ ਲਗਾਇਆ, ਕੀ ਕਹਿੰਦੇ?
ਸਤਿ ਸ਼੍ਰੀ ਅਕਾਲ ਜੀ। ਸਾਡੇ ਅੱਜ ਪੰਜ ਤਰੀਕ ਨੂੰ ਮਤਲਬ ਹੱਡੀਆਂ ਦੇ ਡਾਕਟਰ ਪਰਮਜੀਤ ਸਿੰਘ ਜੀ ਕੇ ਡੀ ਹੋਸਪਿਟਲ ਤੋਂ, ਜਿਹੜੇ ਏਮਸ ਤੋਂ ਪਹਿਲਾਂ ਸੇਵਾ ਨਿਭਾ ਰਹੇ ਆ, ਉੱਥੋਂ ਆਏ ਸੀ। ਅੱਜ ਕੈਂਪ ਲਾਇਆ, ਸੌ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ।
ਆਪਰੇਸ਼ਨ ਵੀ ਕੀਤੇ ਗਏ?
ਨਹੀਂ, ਆਪਰੇਸ਼ਨ ਨਹੀਂ, ਅੱਜ ਸਾਰੇ ਪੇਸ਼ੈਂਟ ਦਾ ਚੈੱਕਅਪ ਕੀਤਾ ਗਿਆ। ਆਪਰੇਸ਼ਨ ਦੀ ਡੇਟ ਜਿਹੜੀ ਆ ਅਸੀਂ ਮੰਗਲਵਾਰ ਅਤੇ ਵੀਰਵਾਰ ਦੀ ਦਿੱਤੀ ਦਿੱਤੀ ਹੋਈ ਆ। ਉਹਦੇ ਵਿੱਚ ਇਹ ਆ ਕਿ ਬਾਰਾਂ ਤੋਂ ਚਾਰ ਵਜੇ ਤੱਕ ਅਸੀਂ ਮੰਗਲਵਾਰ ਅਤੇ ਵੀਰਵਾਰ ਦਾ ਆਪਰੇਸ਼ਨ ਦਾ ਟਾਈਮ ਦਿੱਤਾ ਹੋਇਆ ਪੇਸ਼ੈਂਟ ਨੂੰ।
ਕਿੰਨੇ ਕੁ ਮਰੀਜ਼ਾਂ ਦਾ ਚੈੱਕਅਪ ਕੀਤਾ?
ਅੱਜ ਸੌ ਤੋਂ ਪਲੱਸ ਹੋ ਗਿਆ ਪੇਸ਼ੈਂਟ।
ਸਰ, ਤੁਹਾਡੇ ਅੱਗੇ ਵੀ ਕੈਂਪ ਇੱਦਾਂ ਹੀ ਜਾਰੀ ਰਹਿਣਗੇ?
ਇਸ ਤਰ੍ਹਾਂ ਹੈ ਕਿ ਸਰ ਕਿ ਮਤਲਬ ਪੰਜ ਤਰੀਕ ਨੂੰ ਅੱਜ ਹੱਡੀਆਂ ਦਾ ਕੈਂਪ ਸੀ। ਹੁਣ ਕੱਲ੍ਹ ਤੋਂ ਛੇ ਤਰੀਕ ਤੋਂ ਇਕੱਤੀ ਦਸੰਬਰ ਤੱਕ ਅਸੀਂ ਇਸ ਆਪਰੇਸ਼ਨਾਂ ਦਾ ਕੈਂਪ ਲਾ ਰਹੇ ਹਾਂ, ਜਿਹਦੇ ਵਿੱਚ ਥਰਟੀ ਪਰਸੈਂਟ ਹਰ ਆਪਰੇਸ਼ਨ ਤੋਂ ਡਿਸਕਾਊਂਟ ਹੋਊ, ਜਿਹਦੇ ਵਿੱਚ ਪਿੱਤੇ ਦੀ ਪੱਥਰੀ, ਬੱਚੇ ਦੇ ਆਪਰੇਸ਼ਨ, ਗਦੂਦਾਂ, ਹਰਨੀਆਂ, ਸਜੇਰੀਅਨ, ਹਰ ਆਪਰੇਸ਼ਨ 'ਚੋਂ ਅਸੀਂ ਥਰਟੀ ਪਰਸੈਂਟ ਡਿਸਕਾਊਂਟ 'ਤੇ ਇੱਕ ਕੈਂਪ ਲਾ ਰਹੇ ਹਾਂ।
ਹਾਂਜੀ, ਮੈਂ doctor Paramjit Singh, M B B S, M S ortho, ਅਤੇ ਅੱਜ ਆਪਾਂ ਇੱਥੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਸੰਤ ਸੇਵਕ ਹੋਸਪਿਟਲ ਦੇ ਵਿੱਚ ਕੈਂਪ ਲਾਇਆ। ਇੱਥੇ ਸਾਰੇ ਜਿਹੜੇ ਗੋਡਿਆਂ ਦੇ, ਜਿਹੜੇ ਚੂਲਿਆਂ ਦੇ ਆਪਰੇਸ਼ਨ ਜਿਹੜੇ ਸਾਰੇ ਆਯੁਸ਼ਮਾਨ ਕਾਰਡ ਦੇ ਵਿੱਚ ਕੀਤੇ ਜਾਣਗੇ। ਇੱਥੇ ਸਾਰੇ ਐਕਸੀਡੈਂਟ ਕੇਸ ਹੈਗੇ ਸਾਰੇ। ਮੰਗਲਵਾਰ ਅਤੇ ਵੀਰਵਾਰ ਵਾਲੇ ਦਿਨ ਇੱਥੇ ਬਾਰਾਂ ਤੋਂ ਚਾਰ ਵਜੇ ਤੱਕ ਤੁਸੀਂ ਆ ਕੇ ਇੱਥੇ ਮਿਲ ਸਕਦੇ ਹੋ।
ਕੀ ਟਾਈਮਿੰਗ ਹੈ ਤੁਹਾਡੀ?
ਇੱਥੇ ਮੰਗਲਵਾਰ ਨੂੰ ਬਾਰਾਂ ਤੋਂ ਚਾਰ ਵਜੇ ਚਾਰ ਵਜੇ ਤੱਕ ਅਤੇ ਵੀਰਵਾਰ ਬਾਰਾਂ ਤੋਂ ਚਾਰ ਵਜੇ ਤੱਕ ਆ ਕੇ ਮਿਲ ਸਕਦੇ ਹੋ।
ਆਪਰੇਸ਼ਨ ਵੀ ਕੀਤੇ?
ਹਾਂਜੀ, ਆਪਰੇਸ਼ਨ ਦੀਆਂ ਵੀ ਡੇਟਾਂ ਦਿੱਤੀਆਂ ਮਰੀਜ਼ਾਂ ਨੂੰ ਅਤੇ ਉਹ ਵੀ ਕੀਤੀਆਂ ਜਾਣਗੀਆਂ।
ਸੰਤ ਵੱਲੋਂ ਹੱਡੀਆਂ ਦਾ ਕੈਂਪ ਲੱਗਾ, ਤੁਹਾਨੂੰ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਜੀ। ਮੇਰਾ ਪਿਛਲੇ ਕੋਈ ਦਿਨਾਂ ਪਹਿਲਾਂ ਐਕਸੀਡੈਂਟ ਹੋਇਆ ਸੀਗਾ, ਜਿਸ ਨਾਲ ਮੇਰੀ ਹੱਡੀ ਜਿਹੜੀ ਇੱਥੋਂ ਫ੍ਰੈਕਚਰ ਹੋ ਗਈ ਸੀਗੀ, ਹੋਰ ਵੀ ਕਾਫੀ ਸੱਟਾਂ ਲੱਗੀਆਂ ਸੀਗੀਆਂ।
ਤੇ ਮੈਂ ਹੋਰ ਇਲਾਜ ਕਿਤੇ ਕਰਾਇਆ ਸੀ, ਉੱਥੋਂ ਮੇਰਾ ਇਲਾਜ ਸਹੀ ਨਹੀਂ ਹੋਇਆ, ਪਰ ਡਾਕਟਰ ਪਰਮਜੀਤ ਸਿੰਘ ਸੰਤ ਸੇਵਕ ਹਸਪਤਾਲ ਫਤਿਹਗੜ੍ਹ ਚੂੜੀਆਂ ਤੋਂ ਮੈਂ ਇਲਾਜ ਕਰਾਇਆ ਵਾ। ਬਹੁਤ ਵਧੀਆ ਮੇਰਾ ਇਲਾਜ ਹੋਇਆ ਵਾ ਤੇ ਹੁਣ ਮੈਂ ਕਾਫੀ ਠੀਕ ਆ।
ਹੋਰ ਪਠਾਨਕੋਟ ਤੋਂ ਵੀ ਦਵਾਈ ਕਾਫੀ ਖਾਧੀ ਆ, ਕੋਈ ਫਰਕ ਨਹੀਂ ਸੀ ਲੱਗਾ। ਫਿਰ ਅਸੀਂ ਅੰਮ੍ਰਿਤਸਰ ਤੋਂ ਦਵਾਈ ਖਾਧੀ ਆ ਅਤੇ ਅੱਜ ਸਾਨੂੰ ਇੱਥੇ ਪਤਾ ਲੱਗਾ ਵੀ ਕੈਂਪ ਲੱਗਾ ਅਤੇ ਅੱਜ ਅਸੀਂ ਇੱਥੇ ਆਏ ਹਾਂ ਅਤੇ ਸਾਨੂੰ ਦਵਾਈ ਚਲੋ ਚੰਗੀ ਵਧੀਆ ਮਿਲੀ ਆ ਅਤੇ ਡਾਕਟਰ ਸਾਹਿਬ ਹੋਰਾਂ ਨੇ ਸਾਨੂੰ ਚੰਗੀਆਂ ਹਦਾਇਤਾਂ ਦਿੱਤੀਆਂ ਵੀ ਦਵਾਈ ਖਾਓ ਅਤੇ ਮੈਂ ਇਹਨਾਂ ਦਾ ਬੜਾ ਬੜਾ ਧੰਨਵਾਦ ਕਰਦਾ ਹਾਂ।